ਜਾਣ ਕੇ ਨਹੀਂ ਰਿਹਾ, ਮੈਂ ਤਾਂ ਘਰੇ ਵੇਚਣੀ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168 ਆ। ਤੇ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ HIMAT LIVE TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋ ਪਸ਼ੂ ਵਿਖਾਉਣੇ ਤੁਹਾਨੂੰ, ਇੱਕ ਸੂਈ ਸਵਾਈ ਵਹਿੜ ਆ ਤੇ ਇੱਕ ਬਹੁਤ ਚੰਗੀ ਤੋਕੜ ਗੱਭਣ ਚੈੱਕ ਪਾਸ ਝੋਟੀ ਆ। ਇਹ ਦੋ ਨਗ ਸੇਲ ਆ, ਮੁੱਲ ਜਾਇਜ਼ ਹੀ ਹੋਣਗੇ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ?
ਨਾਮ ਵੀ ਨਸੀਬ ਸਿੰਘ, ਪਿੰਡ ਸੱਦਾ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਦਾ?
9464615952 ਬਈ।
ਇੱਕ ਨੰਬਰ ਤੋਂ ਸ਼ੁਰੂ ਕਰਨਾ ਸੀ, ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਵਹਿੜ ਬਈ, ਤੇ ਪਰਸੋਂ ਸੂਈ ਆ। ਬੋਲੇ ਬੋਲੇ ਚ ਜਮਾਂ ਸਾਫ਼ ਕੀਤੀ ਵਹਿੜ, ਤੇ ਹੁਣ ਜਾਣੀ ਕਿ 14-15 ਕਿਲੋ ਬੋਲਾ ਹੋਊਗਾ ਹਾਂ, ਇਸ ਟਾਈਮ ਹਾਜ਼ਰ ਹੈ ਜਿਹੜਾ।
ਠੀਕ ਹੈ। ਇਸ ਟਾਈਮ। ਕਿੰਨਾ ਕੁ ਪਿਆ ਜੂ?
ਦੁੱਧ ਯਾਰ ਉਹ ਤਾਂ ਕਹਿੰਦੇ 20 ਤੋਂ ਪਲੱਸ ਪਾਊਗੀ, ਪਰ 20 ਕਿਲੋ ਦੁੱਧ ਜ਼ਿਆਦਾ ਨਹੀਂ ਇਹਨੂੰ ਬਈ, ਜਿਹੜੇ ਹਿਸਾਬ ਨਾਲ ਥਣ ਭਾਂਡਾ ਵਹਿੜ ਦਾ ਕੱਦ ਕਾਠ ਆ।
ਦੋਸਤੋ, ਵਹਿੜ ਵੱਡੀ ਵੱਡੀ ਬਹੁਤ ਹੈ, ਹਵਾਨਾ ਵੀ ਸੋਹਣਾ, ਥਣਾਂ ਦੀ ਸਾਫ ਸੁਥਰੀ ਹੈ, ਕੱਦ ਕਾਠ ਵੱਡਾ ਹੀ ਹੈ। ਪਰਸੋਂ ਦੀ ਬਾਈ ਕਹਿੰਦਾ ਸੂਈ ਹੈ, ਠੀਕ ਹੈ।
ਕੱਚਾ ਹੀ ਆ ਦੁੱਧ ਬਈ।
ਹਜੇ ਬੌਲਾ ਬਾਈ ਕਹਿੰਦਾ ਬੰਦ ਹੈ, ਦੁੱਧ ਬਣਿਆ ਨਹੀਂ। ਦੋਵਾਂ ਦਿਨਾਂ ਦੇ ਨੇ ਤਾਂ ਤੁਹਾਨੂੰ ਵੀ ਪਤਾ ਦੁੱਧ ਕਿੱਧਰੋਂ ਬਣ ਜੂ, ਬੌਲਾ ਹੀ ਹੁੰਦਾ। 14-15 ਕਿਲੋ ਬੌਲਾ ਬਾਈ ਕਹਿੰਦਾ ਤਿਆਰ ਹੈ। ਬੌਲੇ ਤੋਂ ਜਮਾਂ ਨਿਚੋੜਤੀ ਵੀਰ ਕਹਿੰਦਾ, ਸੁਬਾਹ ਸਾਫ਼ ਕਰਤੀ ਸੀ, ਜਮਾਂ ਖਾਲੀ ਕਰਤੀ ਸੀ। 14-15 ਕਿਲੋ ਖੁੱਲਾ ਬੌਲਾ ਕੰਡੇ ਵਾਲਾ ਤਿਆਰ ਹੈ, ਕ੍ਰੋਸ ਅੰਗ ਹੈ, ਦੁੱਧ ਮੱਝ ਵਰਗਾ ਆਊ ਜਮਾਂ ਚਿੱਟਾ। 20 ਕਿਲੋ ਤੋਂ ਬਾਹਰ ਬਾਈ ਦੱਸਦਾ ਦੁੱਧ ਪਿਆ ਜੂ, ਤੁਸੀਂ 20 ਕਿਲੋ ਮੰਨ ਕੇ ਸੌਦਾ ਕਰ ਲਿਓ। ਬਾਈ ਕਹਿੰਦਾ ਜਿਨ੍ਹਾਂ ਤੋਂ ਖਰੀਦੀ ਆ ਉਹ ਦੱਸਦੇ ਆ ਖੁੱਲਾ ਦੁੱਧ 20 ਕਿਲੋ ਚੋਇਆ ਪਿਛਲੇ ਸੂਏ, ਤੇ ਬਾਈ ਕਹਿੰਦਾ 20 ਕਿਲੋ ਖੁੱਲਾ ਮੰਨ ਕੇ ਸੌਦਾ ਕਰ ਲਿਆ ਅਗਲਾ। ਥਣ ਗੁਲਾਬੀ, ਹੱਥ ਦੀ ਚਵਾਈ ਵਾਲੇ ਜਾਨ ਵਾਲੇ ਥਣ ਆ, ਗੈਪ 'ਚ ਲੱਗੇ ਹੋਏ ਆ। ਸੀਲ ਸਾਊ ਵਾਲਾ ਤਾਂ ਕੋਈ ਲੇਖਾ ਹੀ ਨਹੀਂ ਆ, ਤੁਸੀਂ ਵੇਖ ਸਕਦੇ ਆ ਫੁੱਲ ਸੀਲ ਸਾਊ ਆ। ਆ ਦੋਸਤੋ, ਚਵਾਈ ਪੂਰੀ ਚੰਗੀ ਆ, ਮੋਟੀ ਧਾਰ ਹੈ। ਬਸ ਠੀਕ ਹੈ ਬਾਈ। ਮੁੱਲ ਜਾਇਜ਼ ਆ ਨਸੀਬਾ?
62,000 ਦੀ ਵੱਛੀ ਦੇ ਦਾਂਗੇ।
62,000।
ਹਾਂ।
ਦੋਸਤੋ, 62,000 ਦੀ ਬਾਈ ਕਹਿੰਦਾ ਵੱਛੀ ਦੇ ਦੂੰਗਾ। 14-15 ਕਿਲੋ ਖੁੱਲੀ ਬੌਲੀ, ਇਸ ਟਾਈਮ ਖੁੱਲੀ ਬੌਲੀ ਤਿਆਰ ਹੈ। ਵੀਡੀਓ ਬਣਾਉਣ ਦਾ ਸਮਾਂ 3 ਵਜੇ ਦਾ, ਸ਼ਾਮ ਦੀ ਚਵਾਈ 'ਚ ਹਜੇ 3 ਘੰਟੇ ਪਏ ਆ। ਸੂਈ ਸਵਾਈ ਆ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। 14-15 ਕਿਲੋ ਖੁੱਲਾ ਬੌਲਾ ਤਿਆਰ ਹੈ, 20 ਕਿਲੋ ਦੁੱਧ ਪਿਆ ਜੂ। ਪੂਰੀ ਵੱਡੀ ਵੱਛੀ, ਦੂਜਾ ਸੂਆ, ਮੁੱਲ 62,000 ਮਾਨਤਾਨ ਹੋ ਜੂ। ਮੱਝ ਵਰਗਾ ਦੁੱਧ ਆ, ਚਿੱਟਾ ਤੁਸੀਂ ਵੇਖ ਸਕਦੇ ਆ, ਬਾਈ ਨੇ ਧਾਰਾਂ ਮਾਰੀਆਂ, ਕੋਈ ਪੀਲਾ ਨਹੀਂ।
2 ਨੰਬਰ ਤੇ ਆ ਜਾਈਏ ਨਸੀਬ।
ਇਹ ਬਾਈ ਝੋਟੀ ਦੂਜਾ ਸੂਆ ਸੂਈ ਆ, ਤੀਜੇ ਵਾਸਤੇ ਗੱਭਣ ਆ, 4 ਮਹੀਨਿਆਂ ਦੇ ਉੱਤੇ ਹੀ ਆ।
ਠੀਕ ਹੈ।
ਚਾਰਾਂ ਦੀ ਰੱਖ ਪੰਜਵਾਂ ਮਹੀਨਾ ਲੱਗਾ।
ਚੈੱਕ ਪਾਸ ਆ।
ਹਾਂ, ਚੈੱਕ ਪਾਸ ਆ ਬਾਈ। ਦੁੱਧ ਸੀਗਾ ਉਹਨਾਂ ਇੱਕ ਦਾ 6 ਕਿਲੋ ਸੀ ਤੇ ਰਾਤ ਆਈ ਹੈ ਝੋਟੀ, ਥੋੜਾ ਜਿਹਾ ਉਪਰਾ ਉਪਰਾ ਕਰ ਜਾਂਦਾ ਜਾਂ ਚੋਣ ਚਾਂ ਚ ਬੁੜੀਆਂ ਦੇ ਚੋਣ ਕਰ ਜਾਂਦਾ। ਤੜਕੇ ਦੁੱਧ ਨੇ 2 2.25 ਕਿਲੋ ਕੱਢਿਆ ਵੀ।
ਠੀਕ ਹੈ।
ਹਾਂ, ਤੇ ਉਹ ਸੀਲ ਸਾਕ ਬਥੇਰੀ ਆ ਬਾਈ, ਉਵੇਂ ਨਹੀਂ ਕੋਈ ਚੱਕਰ ਭੋਰਾ ਵੀ।
ਚੈੱਕ ਪਾਸ ਆ।
ਚੈੱਕ ਪਾਸ ਆ ਬਾਈ, 4 ਮਹੀਨੇ ਦੀ ਪੰਜਵਾਂ ਲੱਗਾ, ਕੋਈ ਐ ਤਾਂ ਮੈਂ ਨਹੀਂ ਗਾਂ ਨਹੀਂ ਹੱਥ ਮਾਰਦੀ।
ਹਾਂ, ਆ ਤੁਸੀਂ ਵੇਖ ਸਕਦੇ ਆ, ਨਹੀਂ ਆਮ ਗਾਵਾਂ ਨਹੀਂ ਆਏ ਹੱਥ ਮਰਾਉਂਦੀਆਂ ਤੇ ਲੱਤ ਵੀ ਨਹੀਂ ਚੱਕੀ ਕਰਮ ਵਾਲੀ ਨੇ, ਫੁੱਲ ਸੀਲ ਸਾਊ ਆ, ਚਵਾਈ ਇਹਦੀ ਵੀ ਪੂਰੀ ਚੰਗੀ ਆ। ਸਹੀ ਆ। ਕੱਢੀਏ ਬਾਹਰ ਨੂੰ। 4 ਮਹੀਨਿਆਂ ਤੋਂ ਗੱਭਣ, ਉੱਪਰ ਚੈੱਕ ਪਾਸ ਆ, ਪੰਜਵਾਂ ਮਹੀਨਾ ਵੀਰ ਕਹਿੰਦਾ ਇਹਨੂੰ ਸਟਾਰਟ ਹੋ ਗਿਆ। ਜਿਹਦੇ ਪਸੰਦ ਆਊਗੀ ਭਾਵੇਂ ਅਗਲਾ ਚੈੱਕ ਕਰਾ ਕੇ ਲੈ ਜੇ, ਆਪਦਾ ਡਾਕਟਰ ਨਾਲ ਹੀ ਲਈ ਜਾਵੇ। ਥਣਾਂ ਦੀ ਸਾਫ ਸੁਥਰੀ ਹੈ, ਸੋਹਣੀ ਝੋਟੀ ਹੈ, ਨਵਾਂ ਹਾਣ, ਦੂਜੇ ਸੂਈ ਹੈ, ਤੀਜੇ ਵਾਸਤੇ ਗੱਭਣ ਹੈ। ਦੁੱਧ ਬਾਈ ਕਹਿੰਦਾ 6 ਕਿਲੋ ਸੀਗਾ, ਕੱਲ ਘਰੇ ਆਈ ਹੈ, ਥੋੜਾ ਜਿਹਾ ਓਪਰਾ ਕਰ ਗਈ ਲਾ ਲਓ ਜਾਂ ਹੱਥ ਦਾ ਕਰ ਗਈ ਲਾ ਲਓ। ਸੁਬਾਹ 2 2.25 ਕਿਲੋ ਦੁੱਧ ਦਿੱਤਾ ਇਹਨੇ, ਇੰਨਾ ਹੀ ਸ਼ਾਮ ਨੂੰ ਦੇ ਦੇਣਾ, ਯਾਨੀ ਕਿ 4.5 5 ਕਿਲੋ ਖੁੱਲਾ ਦੁੱਧ ਫੇਰ ਵੀ ਹੈਗਾ। 6 ਕਿਲੋ ਦੁੱਧ ਅਗਲੇ ਦੇ ਘਰੇ ਦੋ ਟਾਈਮ ਚੋ ਕੇ ਲਿਆਂਦੀ ਹੈ ਵੀਰ ਕਹਿੰਦਾ। 4 ਮਹੀਨਿਆਂ ਦੀ ਗੱਭਣ, ਚੈੱਕ ਪਾਸ, ਪੰਜਵਾਂ ਇਹਨੂੰ ਮਹੀਨਾ ਚੱਲ ਪਿਆ। ਮੁੱਲ ਇਹਦਾ ਜਾਇਜ਼ ਆ।
60 ਦੇ ਵਿੱਚੋਂ ਦੋ ਛੱਡ ਦੇਗੇ ਬਾਈ।
58 ਦੀ।
ਹਾਂ,
60,000 ਦੇ ਵਿੱਚੋਂ ਬਾਈ ਕਹਿੰਦਾ ਦੋ ਛੱਡ ਦੂੰ, 58,000 ਦੀ ਝੋਟੀ ਦੇ ਦੂੰਗਾ।
ਦੋ ਵਧਾਂਗਾ, ਝੋਟੀ ਜੀ ਲੱਗ ਗਈ ਨਾ, ਦੁੱਧ 6-7 ਕਿਲੋ ਤੇ ਆਊਗੀ ਬਾਈ ਫੇਰ।
ਹਾਂ, ਇਹ ਤਾਂ ਗੱਲ ਹੈਗੀ ਆ।
ਬਾਕੀ ਸੀਲ ਸਲਾਗ ਬਥੇਰੀ, ਗੇੜਾ ਗੂੜਾ ਨਹੀਂ ਭੋਰਾ ਵੀ ਲੈਂਦੇ। ਹਾਂ।
ਸੀਲ ਸਾਊ ਫੁੱਲ ਹੈ, ਗੇੜਾ ਵੀ ਝੋਟੀ ਲੈਂਦੀ ਨਹੀਂ, ਭੋਰਾ ਵੀ ਨਹੀਂ। ਆਮ ਬਗਾਨੇ ਥਾਂ ਆ ਕੇ ਪਸ਼ੂ 2-3 ਦਿਨ ਤਾਂ ਗੇੜੇ ਪਿਆ ਫਿਰਦਾ ਰਹਿੰਦਾ, ਨਾਲੇ ਰੰਭੀ ਜਾਂਦਾ। ਫੁੱਲ ਸੀਲ ਸਾਊ ਹੈ। 6-7 ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਦੇਣਾ। ਚਾਰਾਂ ਦੀ ਗੱਭਣ ਆ, ਪੰਜਵਾਂ ਸਟਾਰਟ ਹੋ ਗਿਆ, ਜੇ 2-2.5 ਮਹੀਨੇ 3 ਮਹੀਨੇ ਖੁੱਲਾ ਦੁੱਧ ਪਿਆ ਦੇਣਾ ਤੇ ਤਿਆਰ ਹੋਈ ਲੱਖ ਸਵਾ ਲੱਖ ਦੀ ਝੋਟੀ ਹੈ, ਕਿਉਂਕਿ ਝੋਟੀ ਵੱਡੀ ਹੈ। ਤੁਹਾਨੂੰ ਵੀ ਪਤਾ ਦਰਮਿਆਨੀ ਮੱਝ ਹੁਣ ਤਾਂ ਲੱਖ 95,000 ਲੱਖ ਦੇ ਘਰਾਂ 'ਚ ਮਿਲਦੀ ਹੈ। ਇਹ ਦੋ ਪਸ਼ੂ ਬਾਈ ਦੇ ਸੇਲ ਹੈ, ਵਿਕਾਊ ਹੈ। ਇੱਕ ਨੰਬਰ ਵੈੜ 20 ਕਿਲੋ ਦੁੱਧ ਪਿਆ ਜੂ, 15 ਕਿਲੋ ਖੁੱਲੀ ਬੌਲੀ ਤਿਆਰ ਹੈ, ਪਰਸੋਂ ਦੀ ਸੂਈ ਹੈ, ਫੁੱਲ ਵੱਡੇ ਕੱਦ ਵਾਲੀ ਹੈ, 20 ਕਿਲੋ ਤੋਂ ਬਾਹਰ ਖੁੱਲਾ ਦੁੱਧ ਪਿਆ ਜੂ। ਸ਼ਾਮ ਦੀ ਚਵਾਈ 'ਚ ਅਜੇ 3 ਘੰਟੇ ਪਏ ਆ। ਦੋਵੇਂ ਪਸ਼ੂ ਸੂਏ ਸਵਾਏ ਆ, ਥਣ ਹਵਾਨਿਆਂ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।